ਓਮ ਸ਼ਾਂਤੀ। ਆ ਸੁਣਦੇ ਹਾਂ ਪੱਚੀ ਮਈ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਬਾਪ ਆਏ ਨੇ ਤੁਹਾਨੂੰ ਸਿਵਲ ਨੇਤਰ ਦੇਣ। ਤੁਹਾਨੂੰ ਗਿਆਨ ਦਾ ਤੀਜਾ ਨੇਤਰ ਮਿਲਿਆ ਹੈ, ਇਸ ਲਈ ਇਹ ਅੱਖਾਂ ਕਦੇ ਵੀ ਕ੍ਰਿਮੀਨਲ ਨਹੀਂ ਹੋਣੀਆਂ ਚਾਹੀਦੀਆਂ। ਪ੍ਰਸ਼ਨ ਹੈ, ਤੁਸੀਂ ਬੇਹੱਦ ਦੇ ਸੰਨਿਆਸੀਆਂ ਨੂੰ ਬਾਪ ਨੇ ਕਿਹੜੀ ਇੱਕ ਸ਼੍ਰੀਮਤ ਦਿੱਤੀ ਹੈ? ਤੁਸੀਂ ਬੇਹੱਦ ਦੇ ਸੰਨਿਆਸੀਆਂ ਨੂੰ ਬਾਪ ਨੇ ਕਿਹੜੀ ਇੱਕ ਸ਼੍ਰੀਮਤ ਦਿੱਤੀ ਹੈ? ਉੱਤਰ, ਬਾਪ ਦੀ ਸ਼੍ਰੀਮਤ ਹੈ ਤੁਹਾਨੂੰ ਨਰਕ ਵਾਸੀਆਂ ਨੂੰ ਤੇ ਨਰਕ ਤੋਂ ਬੁੱਧੀ ਯੋਗ ਹਟਾ ਕੇ ਸਵਰਗ ਨੂੰ ਯਾਦ ਕਰਨਾ ਹੈ। ਘਰ ਗ੍ਰਸਤ ਵਿੱਚ ਰਹਿੰਦੇ ਨਰਕ ਨੂੰ ਬੁੱਧੀ ਤੋਂ ਤਿਆਗ ਦੋ। ਨਰਕ ਹੈ ਪੁਰਾਣੀ ਦੁਨੀਆ। ਤੁਹਾਨੂੰ ਬੁੱਧੀ ਤੋਂ ਪੁਰਾਣੀ ਦੁਨੀਆ ਨੂੰ ਭੁੱਲਣਾ ਹੈ। ਐਵੇਂ ਨਹੀਂ ਹੱਥ ਘਰ ਨੂੰ ਤਿਆਗ ਦੂਜੀ ਜਗ੍ਹਾ ਚਲੇ ਜਾਣਾ ਹੈ। ਤੁਹਾਡਾ ਬੇਹੱਦ ਦਾ ਵੈਰਾਗ ਹੈ। ਹੁਣ ਤੁਹਾਡੀ ਵਾਨਪ੍ਰਸਥ ਅਵਸਥਾ ਹੈ, ਸਭ ਕੁਝ ਛੱਡ ਕੇ ਘਰ ਜਾਣਾ ਹੈ। ਓਮ ਸ਼ਾਂਤੀ। ਸ਼ਿਵ ਭਗਵਾਨ ਉਵਾਚ, ਹੋਰ ਕੋਈ ਦਾ ਨਾਮ ਨਹੀਂ ਲਿਆ ਜਾਂਦਾ, ਇਹਨਾਂ ਦਾ ਬ੍ਰਹਮਾ ਦਾ ਨਾਮ ਵੀ ਨਹੀਂ ਲਿਆ ਜਾਂਦਾ। ਪਤਿਤ ਪਾਵਨ ਉਹ ਬਾਪ ਹੈ, ਜ਼ਰੂਰ ਉਹ ਇੱਥੇ ਆਵੇਗਾ ਪਤਿਤਾਂ ਨੂੰ ਪਾਵਨ ਬਣਾਉਣ। ਪਾਵਨ ਬਣਾਉਣ ਦੀ ਯੁਕਤੀ ਵੀ ਇੱਥੇ ਹੀ ਦੱਸਦੇ ਨੇ। ਸ਼ਿਵ ਭਗਵਾਨ ਉਵਾਚ, ਨਾ ਕਿ ਸ਼੍ਰੀ ਕ੍ਰਿਸ਼ਨ ਭਗਵਾਨ ਉਵਾਚ। ਇਹ ਜ਼ਰੂਰ ਸਮਝਣਾ ਚਾਹੀਦਾ ਹੈ। ਜਦ ਕਿ ਬੈਜ ਲੱਗਿਆ ਹੋਇਆ ਹੋਵੇ, ਰਚਤਾ ਤੇ ਰਚਨਾ ਦੇ ਆਦਮਤ ਅੰਤ ਦਾ ਸਾਰਾ ਰਾਜ ਇਸ ਬੈਜ ਵਿੱਚ ਦਿਖਾਇਆ ਹੋਇਆ ਹੈ। ਇਹ ਬੈਜ ਕੋਈ ਘੱਟ ਨਹੀਂ, ਇਸ਼ਾਰੇ ਦੀ ਗੱਲ ਹੈ। ਤੁਸੀਂ ਸਭ ਨੰਬਰਵਾਰ ਪੁਰਸ਼ਾਰਥ ਅਨੁਸਾਰ ਆਸਤਿਕ ਬਣੇ ਹੋ। ਨੰਬਰਵਾਰ ਜ਼ਰੂਰ ਕਹਾਂਗੇ, ਕਈ ਨੇ ਜੋ ਰਚਤਾ ਤੇ ਰਚਨਾ ਦਾ ਗਿਆਨ ਸਮਝਾ ਨਹੀਂ ਸਕਦੇ। ਸਤੋ ਪ੍ਰਧਾਨ ਬੁੱਧੀ ਥੋੜੀ ਕਹਾਂਗੇ। ਸਤੋ ਪ੍ਰਧਾਨ ਬੁੱਧੀ, ਫਿਰ ਰਜੋ ਬੁੱਧੀ, ਤਮੋ ਬੁੱਧੀ ਵੀ ਨੇ। ਜੋ ਜਿਹੋ ਜਿਹਾ ਸਮਝਾਉਂਦੇ ਨੇ ਉਹੋ ਜਿਹਾ ਹੀ ਟਾਈਟਲ ਮਿਲਦਾ ਹੈ। ਇਹ ਸਤੋ ਪ੍ਰਧਾਨ ਬੁੱਧੀ, ਇਹ ਰਜੋ ਬੁੱਧੀ ਹੈ। ਪਰ ਕਹਿੰਦੇ ਨਹੀਂ, ਕਿਤੇ ਫੰਕ ਨਾ ਹੋ ਜਾਣ, ਨਾਰਾਜ਼ ਨਾ ਹੋ ਜਾਣ। ਨੰਬਰਵਾਰ ਤਾਂ ਹੁੰਦੇ ਹੀ ਨੇ ਨਾ। ਫਸਟ ਕਲਾਸ ਦੀ ਕੀਮਤ ਜ਼ਿਆਦਾ ਹੁੰਦੀ ਹੈ।
ਹੁਣ ਤੁਹਾਨੂੰ ਸੱਚਾ ਸੱਚਾ ਸਤਿਗੁਰੂ ਮਿਲਿਆ ਹੈ। ਤੁਸੀਂ ਬੱਚੇ ਜਾਣਦੇ ਹੋ, ਜਦੋਂ ਸਤਿਗੁਰੂ ਮਿਲਿਆ ਉਹ ਤੁਹਾਨੂੰ ਇੱਕਦਮ ਸੱਚਾ ਸੱਚਾ ਬਣਾ ਦਿੰਦੇ ਨੇ। ਸੱਚੇ ਸੱਚੇ ਨੇ ਦੇਵੀ ਦੇਵਤਾ। ਫਿਰ ਵਾਮ ਮਾਰਗ ਵਿੱਚ ਜਾਣ ਨਾਲ ਝੂਠੇ ਬਣ ਜਾਂਦੇ ਹੋ। ਸਤਯੁਗ ਵਿੱਚ ਤੁਸੀਂ ਸਿਰਫ ਦੇਵੀ ਦੇਵਤਾ ਹੀ ਰਹਿੰਦੇ ਹੋ, ਹੋਰ ਕੋਈ ਹੁੰਦਾ ਨਹੀਂ। ਕੋਈ ਕੋਈ ਅਜਿਹੇ ਨੇ ਜੋ ਕਹਿੰਦੇ ਨੇ ਐਵੇਂ ਕਿਵੇਂ ਹੋ ਸਕਦਾ ਹੈ, ਗਿਆਨ ਨਹੀਂ ਹੈ ਨਾ। ਹੁਣ ਤੁਸੀਂ ਬੱਚੇ ਜਾਣਦੇ ਹੋ ਅਸੀਂ ਨਾਸਤਕ ਤੋਂ ਆਸਤਕ ਬਣੇ ਹਾਂ। ਰਚਤਾ ਰਚਨਾ ਦੇ ਆਦਿ ਮਦੰਤ ਦੇ ਗਿਆਨ ਨੂੰ ਤੁਸੀਂ ਐਕਿਊਰੇਟ ਜਾਣ ਲਿਆ। ਨਾਮ ਰੂਪ ਤੋਂ ਨਿਆਰੀ ਕੋਈ ਚੀਜ਼ ਦੇਖਣ 'ਚ ਨਹੀਂ ਆਂਦੀ। ਆਕਾਸ਼ ਪੋਲਾਰ ਹੈ, ਖੁੱਲਾ ਆਸਮਾਨ ਹੈ, ਫਿਰ ਵੀ ਫੀਲ ਤਾਂ ਕੀਤਾ ਜਾਂਦਾ ਹੈ ਨਾ ਕਿ ਆਕਾਸ਼ ਹੈ, ਇਹ ਵੀ ਗਿਆਨ ਹੈ। ਸਾਰਾ ਮੈਦਾਨ ਬੁੱਧੀ ਤੇ ਹੈ। ਰਚਤਾ ਤੇ ਰਚਨਾ ਦੀ ਨੌਲੇਜ ਇੱਕ ਬਾਪ ਦਿੰਦੇ ਨੇ, ਇਹ ਵੀ ਲਿਖਣਾ ਹੈ। ਇੱਥੇ ਰਚਤਾ ਰਚਨਾ ਦੇ ਆਦਿ ਮੱਧ ਅੰਤ ਦਾ ਗਿਆਨ ਮਿਲ ਸਕਦਾ ਹੈ। ਅਜਿਹੇ ਬਹੁਤ ਸਲੋਗਨ ਨੇ, ਦਿਨ ਪ੍ਰਤੀ ਦਿਨ ਨਵੀਂ ਨਵੀਂ ਪੁਆਇੰਟ, ਨਵੇਂ ਨਵੇਂ ਸਲੋਗਨ ਨਿਕਲਦੇ ਰਹਿੰਦੇ ਨੇ। ਆਸਤਿਕ ਬਣਨ ਦੇ ਲਈ ਰਚਤਾ ਰਚਨਾ ਦਾ ਗਿਆਨ ਜ਼ਰੂਰ ਚਾਹੀਦਾ ਹੈ, ਫਿਰ ਨਾਸਤਿਕ ਪਨਾ ਛੁੱਟ ਜਾਂਦਾ ਹੈ। ਤੁਸੀਂ ਆਸਤਿਕ ਬਣ ਵਿਸ਼ਵ ਦੇ ਮਾਲਿਕ ਬਣ ਜਾਂਦੇ ਹੋ। ਇੱਥੇ ਤੁਸੀਂ ਆਸਤਿਕ ਹੋ, ਪਰ ਨੰਬਰਵਾਰ ਪੁਰਸ਼ਾਰਥ ਅਨੁਸਾਰ। ਜਾਣਨਾ ਤਾਂ ਮਨੁੱਖਾਂ ਨੂੰ ਹੈ, ਜਾਨਵਰ ਤਾਂ ਨਹੀਂ ਜਾਣਨਗੇ ਨਾ। ਮਨੁੱਖ ਹੀ ਉੱਚੇ ਤੇ ਮਨੁੱਖ ਹੀ ਨੀਚ ਬਣਦੇ ਨੇ। ਇਸ ਸਮੇਂ ਸਭ ਮਨੁੱਖ ਮਾਤਰ ਰਚਤਾ ਤੇ ਰਚਨਾ ਦੀ ਨੌਲੇਜ ਨੂੰ ਬਿਲਕੁਲ ਵੀ ਨਹੀਂ ਜਾਣਦੇ। ਬੁੱਧੀ ਤੇ ਇੱਕਦਮ ਗੋਦਰੇਜ ਦਾ ਤਾਲਾ ਲੱਗਿਆ ਹੋਇਆ ਹੈ। ਤੁਸੀਂ ਨੰਬਰਵਾਰ ਪੁਰਸ਼ਾਰਥ ਅਨੁਸਾਰ ਜਾਣਦੇ ਹੋ। ਅਸੀਂ ਹੁਣ ਬਾਪ ਕੋਲ ਆਏ ਹਾਂ ਵਿਸ਼ਵ ਦਾ ਮਾਲਿਕ ਬਣਨ ਦੇ ਲਈ। ਤੁਸੀਂ ਸੌ ਪਰਸੈਂਟ ਪਿਓਰਟੀ ਵਿੱਚ ਰਹਿੰਦੇ ਹੋ। ਪਿਓਰਿਟੀ ਵੀ ਹੈ, ਪੀਸ ਵੀ ਹੈ, ਪ੍ਰੋਸਪੈਰਿਟੀ ਵੀ ਹੈ। ਆਸ਼ੀਰਵਾਦ ਦਿੰਦੇ ਨੇ ਨਾ। ਪਰ ਇਹ ਅੱਖਰ ਭਗਤੀ ਮਾਰਗ ਦੇ ਨੇ। ਇਹ ਲਕਸ਼ਮੀ ਨਾਰਾਇਣ, ਇਹ ਪੜ੍ਹਾਈ ਤੁਸੀਂ ਹੁਣ ਪੜ੍ਹਦੇ ਹੋ। ਪੜ੍ਹ ਕੇ ਸਭ ਨੂੰ ਪੜ੍ਹਾਉਣਾ ਵੀ ਹੈ। ਸਕੂਲ ਵਿੱਚ ਕੁਮਾਰ ਕੁਮਾਰੀਆਂ ਜਾਂਦੇ ਨੇ ਪੜ੍ਹਨ ਦੇ ਲਈ, ਇਕੱਠੇ ਹੋਣ ਨਾਲ ਖਰਾਬ ਵੀ ਹੋ ਜਾਂਦੇ ਨੇ, ਕਿਉਂਕਿ ਕ੍ਰਿਮੀਨਲ ਆਈ ਹੈ ਨਾ। ਕ੍ਰਿਮੀਨਲ ਆਈ ਹੋਣ ਦੇ ਕਾਰਨ ਪਰਦਾ ਲਗਾਉਂਦੇ ਨੇ। ਉੱਥੇ ਕ੍ਰਿਮੀਨਲ ਆਈ ਨਹੀਂ ਹੁੰਦੀ, ਇਸ ਲਈ ਘੁੰਡ ਕੱਢਣ ਦੀ ਜ਼ਰੂਰਤ ਨਹੀਂ। ਇਹਨਾਂ ਲਕਸ਼ਮੀ ਨਾਰਾਇਣ ਨੂੰ ਕਦੇ ਘੁੰਡ ਵਿੱਚ, ਘੁੰਗਟ ਵਿੱਚ ਦਿਖਾਇਆ ਹੈ? ਇਹਨਾਂ ਲਕਸ਼ਮੀ ਨਾਰਾਇਣ ਨੂੰ ਪਰਦਾ ਲਗਾਉਂਦੇ ਦੇਖਿਆ ਹੈ? ਉੱਥੇ ਕਦੇ ਅਜਿਹੇ ਗੰਦੇ ਖਿਆਲਾਤ ਵੀ ਨਹੀਂ ਆਉਂਦੇ। ਇੱਥੇ ਹੈ ਹੀ ਰਾਵਣ ਰਾਜ।
ਇਹ ਅੱਖਾਂ ਬੜੀਆਂ ਸ਼ੈਤਾਨ ਨੇ। ਬਾਬਾ ਕੇ ਹੁਣ ਗਿਆਨ ਦਾ ਚਕਸ਼ੂ ਦਿੰਦੇ ਨੇ। ਆਤਮਾ ਹੀ ਸਭ ਕੁਝ ਕਰਦੀ ਹੈ। ਤੁਹਾਡੀ ਆਤਮਾ ਹੁਣ ਸੁਧਰ ਰਹੀ ਹੈ। ਆਤਮਾ ਹੀ ਵਿਗੜ ਕੇ ਪਾਪ ਕਰਮ ਕਰਦੀ ਹੈ। ਪਾਪ ਆਤਮਾ ਉਹਨਾਂ ਨੂੰ ਕਿਹਾ ਜਾਂਦਾ ਜਿਨ੍ਹਾਂ ਦੀਆਂ ਕ੍ਰਿਮੀਨਲ ਅੱਖਾਂ ਨੇ। ਉਹ ਕ੍ਰਿਮੀਨਲ ਆਈ ਸਿਵਾਏ ਬਾਪ ਦੇ ਕੋਈ ਸੁਧਾਰ ਨਾ ਸਕੇ। ਗਿਆਨ ਦੇ ਸਿਵਲ ਚਕਸ਼ੂ ਨੇਤਰ ਇੱਕ ਬਾਪ ਹੀ ਆ ਕੇ ਦਿੰਦੇ ਨੇ। ਇਹ ਗਿਆਨ ਤੁਸੀਂ ਜਾਣਦੇ ਹੋ, ਸ਼ਾਸਤਰਾਂ ਵਿੱਚ ਥੋੜੀ ਹੈ। ਬਾਪ ਕਹਿੰਦੇ ਨੇ ਵੇਦ ਸ਼ਾਸਤਰ ਉਪਨਿਸ਼ਦ ਸਭ ਭਗਤੀ ਮਾਰਗ ਦੇ ਨੇ। ਜਪ ਤਪ ਤੀਰਥ ਆਦਿ ਕੁਝ ਕਰਨ ਨਾਲ ਮੈਨੂੰ ਨਹੀਂ ਮਿਲਦੇ। ਇਹ ਭਗਤੀ ਹੈ ਜੋ ਅੱਧਾ ਕਲਪ ਚੱਲਦੀ ਹੈ। ਹੁਣ ਤੁਸੀਂ ਬੱਚਿਆਂ ਨੂੰ ਇਹ ਸੰਦੇਸ਼ ਸਭ ਨੂੰ ਦੇਣਾ ਹੈ। ਆਓ ਅਸੀਂ ਤੁਹਾਨੂੰ ਰਚਤਾ ਤੇ ਰਚਨਾ ਦੇ ਆਦਿ ਮੱਧ ਅੰਤ ਦਾ ਗਿਆਨ ਸੁਣਾਈਏ। ਪਰਮਪਿਤਾ ਪਰਮਾਤਮਾ ਦੀ ਬਾਇਓਗ੍ਰਾਫੀ ਦੱਸੀਏ। ਮਨੁੱਖ ਮਾਤਰ ਬਿਲਕੁਲ ਨਹੀਂ ਜਾਣਦੇ। ਮੁੱਖ ਅੱਖਰ ਇਹੀ ਨੇ। ਆਓ ਭੈਣੋ ਤੇ ਭਾਈਓ, ਆ ਕੇ ਰਚਤਾ ਤੇ ਰਚਨਾ ਦੇ ਆਦਿ ਮੱਧ ਅੰਤ ਦਾ ਗਿਆਨ ਸੁਣੋ, ਪੜ੍ਹਾਈ ਪੜ੍ਹੋ, ਜਿਸ ਨਾਲ ਤੁਸੀਂ ਅਜਿਹਾ ਯਾਨੀ ਸ਼੍ਰੀ ਲਕਸ਼ਮੀ ਨਾਰਾਇਣ ਜਿਹਾ ਬਣੋਗੇ। ਇਹ ਗਿਆਨ ਪਾਣ ਨਾਲ, ਸ੍ਰਿਸ਼ਟੀ ਚੱਕਰ ਨੂੰ ਸਮਝਣ ਨਾਲ ਤੁਸੀਂ ਅਜਿਹੇ ਚੱਕਰਵਰਤੀ ਰਾਜਾ ਬਣੋਗੇ। ਮਹਾਰਾਜਾ ਮਹਾਰਾਣੀ ਵੀ ਸਵਰਗ ਦੇ ਬਣ ਸਕਦੇ ਹੋ। ਇਹ ਲਕਸ਼ਮੀ ਨਾਰਾਇਣ ਵੀ ਐਸੀ ਪੜ੍ਹਾਈ ਤੋਂ ਬਣੇ ਨੇ ਨਾ। ਤੁਸੀਂ ਵੀ ਪੜ੍ਹਾਈ ਪੜ੍ਹ ਰਹੇ ਹੋ, ਇਸ ਪੜ੍ਹਾਈ ਤੋਂ ਹੀ ਬਣੋਗੇ। ਇਸ ਪੁਰਸ਼ੋਤਮ ਸੰਗਮ ਯੁੱਗ ਦਾ ਬਹੁਤ ਪ੍ਰਭਾਵ ਹੈ। ਬਾਪ ਆਂਦੇ ਨੇ ਭਾਰਤ ਦੇਸ਼ ਵਿੱਚ, ਦੂਜੇ ਕੋਈ ਖੰਡ ਵਿੱਚ ਕਿਉਂ ਆਣਗੇ? ਬਾਪ ਹੈ ਅਵਿਨਾਸ਼ੀ ਸਰਜਨ, ਜ਼ਰੂਰ ਆਣਗੇ ਉੱਥੇ ਜੋ ਭੂਮੀ ਸਦਾ ਕਾਇਮ ਰਹਿੰਦੀ ਹੈ। ਜਿਸ ਧਰਤੀ ਤੇ ਭਗਵਾਨ ਦਾ ਪੈਰ ਲੱਗਿਆ, ਉਹ ਧਰਨੀ ਕਦੇ ਵਿਨਾਸ਼ ਨਹੀਂ ਹੋ ਸਕਦੀ। ਇਹ ਭਾਰਤ ਰਹਿੰਦਾ ਹੈ, ਨਾ ਕਿ ਦੇਵਤਾਵਾਂ ਦੇ ਲਈ। ਸਿਰਫ ਇਹ ਚੇਂਜ ਹੁੰਦਾ ਹੈ, ਬਾਕੀ ਭਾਰਤ ਹੀ ਸੱਚਖੰਡ, ਭਾਰਤ ਹੀ ਝੂਠਖੰਡ ਬਣਦਾ ਹੈ। ਭਾਰਤ ਦਾ ਆਲਰਾਊਂਡਰ ਪਾਰਟ ਹੈ, ਹੋਰ ਕੋਈ ਖੰਡ ਨੂੰ ਐਵੇਂ ਨਹੀਂ ਕਹਾਂਗੇ। ਸੱਚਾ ਅਰਥਾਤ ਟਰੁੱਥ, ਭਗਵਾਨ ਆ ਕੇ ਸੱਚਖੰਡ ਬਣਾਉਂਦੇ ਨੇ, ਫਿਰ ਝੂਠ ਖੰਡ ਰਾਵਣ ਬਣਾਉਂਦਾ। ਸੱਚ ਦੀ ਰੱਤੀ ਵੀ ਨਹੀਂ ਰਹਿੰਦੀ। ਇਸ ਲਈ ਗੁਰੂ ਵੀ ਸੱਚੇ ਨਹੀਂ ਮਿਲਦੇ। ਉਹ ਸੰਨਿਆਸੀ ਫਾਲੋਅਰਸ ਕਿਵੇਂ ਕਹਾਂਗੇ? ਉਹ ਸੰਨਿਆਸੀ ਫਾਲੋਅਰਸ ਗ੍ਰਸਤੀ, ਉਹਨਾਂ ਨੂੰ ਫਾਲੋਅਰਸ ਕਿਵੇਂ ਕਹਾਂਗੇ? ਹੁਣ ਬਾਪ ਖੁਦ ਆ ਕੇ ਕਹਿੰਦੇ ਨੇ, ਬੱਚੇ ਪਵਿੱਤਰ ਬਣੋ, ਦੈਵੀ ਗੁਣਾਂ ਦੀ ਧਾਰਨਾ ਕਰੋ, ਤੁਹਾਨੂੰ ਹੁਣ ਦੇਵਤਾ ਬਣਨਾ ਹੈ। ਸੰਨਿਆਸੀ ਕੋਈ ਸੰਪੂਰਨ ਨਿਰਵਿਕਾਰੀ ਥੋੜੀ ਨੇ, ਘੜੀ ਘੜੀ ਵਿਕਾਰੀਆਂ ਕੋਲ ਜਾ ਕੇ ਹੀ ਜਨਮ ਲੈਂਦੇ ਨੇ। ਕੋਈ ਫਿਰ ਬਾਲ ਬ੍ਰਹਮਚਾਰੀ ਵੀ ਹੁੰਦੇ ਨੇ, ਅਜਿਹੇ ਬਹੁਤ ਨੇ, ਵਿਲਾਇਤ ਵਿੱਚ ਵੀ ਬਹੁਤ ਨੇ। ਫਿਰ ਜਦੋਂ ਬੁੱਢੇ ਹੁੰਦੇ ਨੇ, ਸੰਭਾਲ ਕਰਨ ਦੇ ਲਈ ਸ਼ਾਦੀ ਕਰ ਲੈਂਦੇ ਨੇ, ਫਿਰ ਉਹਨਾਂ ਦੇ ਲਈ ਧਨ ਵੀ ਛੱਡ ਕੇ ਜਾਂਦੇ ਨੇ, ਬਾਕੀ ਧਨ ਧਰਮਾਓ ਕਰ ਜਾਂਦੇ ਨੇ। ਇੱਥੇ ਤਾਂ ਉਹਨਾਂ ਦਾ ਬੱਚਿਆਂ ਵਿੱਚ ਬਹੁਤ ਮਮਤਵ ਰਹਿੰਦਾ ਹੈ। ਸੱਠ ਵਰੇ ਤੋਂ ਬਾਅਦ ਬੱਚਿਆਂ ਦੇ ਹਵਾਲੇ ਕਰਦੇ, ਫਿਰ ਜਾਂਚ ਕਰਦੇ, ਦੇਖੀਏ ਸਾਡੇ ਪਿੱਛੇ ਠੀਕ ਚਲਾਉਂਦੇ ਨੇ ਜਾਂ ਨਹੀਂ। ਪਰ ਅੱਜ ਕੱਲ੍ਹ ਦੇ ਬੱਚੇ ਕਹਿੰਦੇ, ਬਾਪ ਵਾਨਪ੍ਰਸਥ ਗਿਆ ਤਾਂ ਚੰਗਾ ਹੋਇਆ, ਚਾਬੀ ਤਾਂ ਮਿਲ ਗਈ। ਜਿਉਂਦੇ ਜੀ ਸਾਰਾ ਖਾਨਾ ਹੀ ਖਰਾਬ ਕਰ ਦਿੰਦੇ। ਫਿਰ ਬਾਪ ਨੂੰ ਕਹਿੰਦੇ ਇੱਥੋਂ ਨਿਕਲ ਜਾਓ। ਬਾਪ ਸਮਝਾਉਂਦੇ ਨੇ, ਪ੍ਰਦਰਸ਼ਨੀ ਵਿੱਚ ਤੁਸੀਂ ਲਿਖ ਦਿਓ, ਭੈਣੋ ਤੇ ਭਾਈਓ ਆ ਕੇ ਰਚਨਾ ਤੇ ਰਚਨਾ ਦੇ ਆਦਿ ਮੱਧ ਅੰਤ ਦਾ ਗਿਆਨ ਸੁਣੋ। ਇਹ ਸ੍ਰਿਸ਼ਟੀ ਚੱਕਰ ਦੇ ਗਿਆਨ ਨੂੰ ਜਾਣਨ ਨਾਲ ਤੁਸੀਂ ਚੱਕਰਵਰਤੀ ਦੇਵੀ ਦੇਵਤਾ, ਵਿਸ਼ਵ ਦੇ ਮਹਾਰਾਜਾ ਮਹਾਰਾਣੀ ਬਣ ਜਾਓਗੇ। ਇਹ ਬਾਬਾ ਬੱਚਿਆਂ ਨੂੰ ਡਾਇਰੈਕਸ਼ਨ ਦਿੰਦੇ ਨੇ। ਹੁਣ ਬਾਪ ਕਹਿੰਦੇ ਨੇ, ਇਹ ਹੈ ਬਹੁਤ ਜਨਮਾਂ ਦੇ ਅੰਤ ਦਾ ਜਨਮ, ਮੈਂ ਇਹਨਾਂ ਵਿੱਚ ਪ੍ਰਵੇਸ਼ ਕਰਦਾ ਹਾਂ। ਬ੍ਰਹਮਾ ਦੇ ਸਾਹਮਣੇ ਹੈ ਵਿਸ਼ਨੂੰ। ਵਿਸ਼ਨੂੰ ਨੂੰ ਚਾਰ ਭੁਜਾਵਾਂ ਕਿਉਂ ਦਿੰਦੇ? ਦੋ ਮੇਲ ਦੀਆਂ, ਦੋ ਫੀਮੇਲ ਦੀਆਂ। ਇੱਥੇ ਚਾਰ ਭੁਜਾ ਕੋਈ ਮਨੁੱਖ ਥੋੜੀ ਹੁੰਦਾ ਹੈ। ਇਹ ਸਮਝਾਉਣ ਦੇ ਲਈ ਨੇ ਵਿਸ਼ਨੂੰ ਅਰਥਾਤ ਲਕਸ਼ਮੀ ਨਾਰਾਇਣ। ਬ੍ਰਹਮਾ ਨੂੰ ਦਿਖਾਉਂਦੇ ਨੇ ਦੋ ਭੁਜਾ ਬ੍ਰਹਮਾ ਦੀ, ਦੋ ਭੁਜਾ ਸਰਸਵਤੀ ਦੀ। ਦੋਨੋਂ ਬੇਹੱਦ ਦੇ ਸੰਨਿਆਸੀ ਹੋ ਗਏ। ਐਵੇਂ ਨਹੀਂ ਸੰਨਿਆਸ ਕਰਕੇ ਫਿਰ ਕੋਈ ਦੂਜੀ ਜਗ੍ਹਾ ਚਲੇ ਜਾਣਾ ਹੈ, ਨਹੀਂ। ਗ੍ਰਸਤ ਵਿਵਹਾਰ ਵਿੱਚ ਰਹਿੰਦੇ ਨਰਕ ਦਾ ਬੁੱਧੀ ਤੋਂ ਤਿਆਗ ਕਰੋ। ਨਰਕ ਨੂੰ ਭੁੱਲ ਸਵਰਗ ਨੂੰ ਬੁੱਧੀ ਤੋਂ ਯਾਦ ਕਰਨਾ ਹੈ। ਨਰਕ ਤੇ ਨਰਕਵਾਸੀਆਂ ਤੋਂ ਬੁੱਧੀ ਯੋਗ ਹਟਾ ਕੇ ਸਵਰਗਵਾਸੀ ਦੇਵਤਾਵਾਂ ਨਾਲ ਬੁੱਧੀ ਯੋਗ ਲਗਾਣਾ ਹੈ। ਜੋ ਪੜ੍ਹਦੇ ਨੇ ਉਹਨਾਂ ਦੀ ਬੁੱਧੀ ਵਿੱਚ ਰਹਿੰਦਾ ਅਸੀਂ ਪਾਸ ਕਰਾਂਗੇ ਫਿਰ ਐਵੇਂ ਬਣਾਂਗੇ। ਅੱਗੇ ਗੁਰੂ ਕਰਦੇ ਸੀ ਜਦੋਂ ਵਾਨਪ੍ਰਸਥ ਅਵਸਥਾ ਹੁੰਦੀ ਸੀ। ਬਾਪ ਕਹਿੰਦੇ ਨੇ ਮੈਂ ਵੀ ਇਹਨਾਂ ਦੀ ਯਾਨੀ ਬ੍ਰਹਮਾ ਦੀ ਵਾਨਪ੍ਰਸਥ ਅਵਸਥਾ ਵਿੱਚ ਪ੍ਰਵੇਸ਼ ਕਰਦਾ ਜੋ ਬਹੁਤ ਜਨਮਾਂ ਦੇ ਅੰਤ ਦੇ ਜਨਮ ਵਿੱਚ ਹੈ। ਭਗਵਾਨ ਉਵਾਚ, ਮੈਂ ਬਹੁਤ ਜਨਮਾਂ ਦੇ ਅੰਤ ਵਾਲੇ ਜਨਮ ਵਿੱਚ ਪ੍ਰਵੇਸ਼ ਕਰਦਾ ਹਾਂ ਜਿਸਨੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਪਾਠ ਵਜਾਇਆ।
ਉਹਨਾਂ ਵਿੱਚ ਪ੍ਰਵੇਸ਼ ਕਰਦਾ ਹਾਂ, ਕਿਉਂਕਿ ਉਹਨਾਂ ਨੂੰ ਹੀ ਪਹਿਲੇ ਨੰਬਰ ਵਿੱਚ ਜਾਣਾ ਹੈ। ਬ੍ਰਹਮਾ ਸੋ ਵਿਸ਼ਨੂੰ, ਵਿਸ਼ਨੂੰ ਸੋ ਬ੍ਰਹਮਾ, ਦੋਹਾਂ ਦੀ ਚਾਰ ਭੁਜਾਵਾਂ ਦਿੰਦੇ ਨੇ। ਹਿਸਾਬ ਵੀ ਹੈ, ਬ੍ਰਹਮਾ ਸਰਸਵਤੀ ਸੋ ਲక్ష్ਮੀ ਨਾਰਾਇਣ, ਵੀ ਲక్ష్ਮੀ ਨਾਰਾਇਣ ਸੋ ਬ੍ਰਹਮਾ ਸਰਸਵਤੀ ਬਣਦੇ ਨੇ। ਤੁਸੀਂ ਬੱਚੇ ਝਟ ਹਿਸਾਬ ਦੱਸਦੇ ਹੋ। ਵਿਸ਼ਨੂੰ ਅਰਥਾਤ ਲక్ష్ਮੀ ਨਾਰਾਇਣ ਚੁਰਾਸੀ ਜਨਮ ਲੈਂਦੇ ਲੈਂਦੇ ਫਿਰ ਆ ਕੇ ਸਾਧਾਰਨ ਬ੍ਰਹਮਾ ਸਰਸਵਤੀ ਬਣਦੇ ਨੇ। ਇਹਨਾਂ ਦਾ ਨਾਮ ਬਾਅਦ ਵਿੱਚ ਬਾਬਾ ਨੇ ਬ੍ਰਹਮਾ ਰੱਖਿਆ, ਨਹੀਂ ਤਾਂ ਬ੍ਰਹਮਾ ਦਾ ਬਾਪ ਕੌਣ? ਜ਼ਰੂਰ ਕਹਾਂਗੇ ਸ਼ਿਵ ਬਾਬਾ। ਕਿਵੇਂ ਰਚਿਆ, ਅਡਾਪਟ ਕੀਤਾ। ਬਾਪ ਕਹਿੰਦੇ ਨੇ ਮੈਂ ਇਹਨਾਂ ਵਿੱਚ ਪ੍ਰਵੇਸ਼ ਕਰਦਾ ਹਾਂ। ਲਿਖਣਾ ਚਾਹੀਦਾ ਹੈ ਸ਼ਿਵ ਭਗਵਾਨ ਉਵਾਚ, ਮੈਂ ਬ੍ਰਹਮਾ ਵਿੱਚ ਪ੍ਰਵੇਸ਼ ਕਰਦਾ ਹਾਂ ਜੋ ਆਪਣੇ ਜਨਮਾਂ ਨੂੰ ਨਹੀਂ ਜਾਣਦੇ। ਬਹੁਤ ਜਨਮਾਂ ਦੇ ਅੰਤ ਦੇ ਵੀ ਅੰਤ ਵਿੱਚ ਆ ਕੇ ਮੈਂ ਪ੍ਰਵੇਸ਼ ਕਰਦਾ ਹਾਂ। ਉਹ ਵੀ ਜਦੋਂ ਵਾਨਪ੍ਰਸਥ ਅਵਸਥਾ ਹੁੰਦੀ ਹੈ ਉਦੋਂ ਆਂਦਾ ਹਾਂ। ਜਦੋਂ ਦੁਨੀਆ ਪੁਰਾਣੀ ਪਤਿਤ ਹੁੰਦੀ ਹੈ ਉਦੋਂ ਮੈਂ ਆਂਦਾ ਹਾਂ। ਕਿੰਨਾ ਸਹਿਜ ਦੱਸਦੇ ਨੇ। ਅੱਗੇ ਸੱਠ ਵਰਿਆਂ ਵਿੱਚ ਗੁਰੂ ਕਰਦੇ ਸੀ, ਹੁਣ ਤਾਂ ਜਨਮ ਤੋਂ ਹੀ ਗੁਰੂ ਕਰਾ ਦਿੰਦੇ ਨੇ। ਇਹ ਸਿੱਖੇ ਨੇ ਐਨਾ ਕ੍ਰਿਸ਼ਨ ਤੋਂ। ਅਰੇ ਛੋਟੇਪਨ ਵਿੱਚ ਗੁਰੂ ਕਰਾਉਣ ਦੀ ਕੀ ਦਰਕਾਰ ਸਮਝਦੇ ਨੇ। ਛੋਟੇਪਨ ਵਿੱਚ ਮਰ ਜਾਣਗੇ ਤਾਂ ਸਦਗਤੀ ਨੂੰ ਪਾ ਲੈਣਗੇ। ਬਾਪ ਸਮਝਾਉਂਦੇ ਨੇ ਇੱਥੇ ਕੋਈ ਸਦਗਤੀ ਹੋ ਨਾ ਸਕੇ। ਹੁਣ ਬਾਪ ਤੁਹਾਨੂੰ ਕਿੰਨਾ ਸਹਿਜ ਸਮਝਾਉਂਦੇ ਤੇ ਉੱਚਾ ਬਣਾਉਂਦੇ ਨੇ। ਭਗਤੀ ਵਿੱਚ ਤੁਸੀਂ ਸੀੜੀ ਹੇਠਾਂ ਉਤਰਦੇ ਆਏ, ਰਾਵਣ ਰਾਜ ਹੈ ਨਾ। ਵਿਸ਼ੇਸ਼ ਦੁਨੀਆ ਸ਼ੁਰੂ ਹੁੰਦੀ ਹੈ। ਗੁਰੂ ਸਭ ਨੇ ਕੀਤੇ, ਇਹ ਖੁਦ ਕਹਿੰਦੇ ਨੇ, ਬ੍ਰਹਮਾ ਖੁਦ ਕਹਿੰਦੇ ਨੇ ਅਸੀਂ ਵੀ ਬਹੁਤ ਗੁਰੂ ਕੀਤੇ। ਭਗਵਾਨ ਜੋ ਸਭ ਦੀ ਸਦਗਤੀ ਕਰਦੇ ਨੇ ਉਸ ਨੂੰ ਜਾਣਦੇ ਨੇ। ਭਗਤੀ ਦੀਆਂ ਬਹੁਤ ਕੜੀਆਂ ਜੰਜੀਰਾਂ ਬਣ ਗਈਆਂ ਨੇ। ਜੰਜੀਰਾਂ ਕੋਈ ਮੋਟੀਆਂ ਹੁੰਦੀਆਂ ਨੇ, ਕੋਈ ਪਤਲੀਆਂ ਹੁੰਦੀਆਂ ਨੇ। ਕੋਈ ਭਾਰੀ ਚੀਜ਼ ਚੱਕਦੇ ਹਾਂ ਤਾਂ ਕਿੰਨੀ ਮੋਟੀ ਜੰਜੀਰ ਨਾਲ ਬੰਨ੍ਹ ਕੇ ਚੱਕਦੇ ਹਾਂ। ਐਸ ਵਿੱਚ ਵੀ ਐਵੇਂ ਹੈ। ਕੋਈ ਤਾਂ ਝੱਟ ਆ ਕੇ ਤੁਹਾਡੀ ਸੁਣਨਗੇ, ਚੰਗੀ ਤਰ੍ਹਾਂ ਪੜ੍ਹਨਗੇ, ਕੋਈ ਸਮਝਦੇ ਹੀ ਨਹੀਂ। ਨੰਬਰਵਾਰ ਮਾਲਾ ਦੇ ਦਾਣੇ ਬਣਦੇ ਨੇ। ਮਨੁੱਖ ਭਗਤੀ ਮਾਰਗ ਵਿੱਚ ਮਾਲਾ ਸਿਮਰਦੇ, ਗਿਆਨ ਕੁਝ ਵੀ ਨਹੀਂ। ਗੁਰੂ ਨੇ ਕਿਹਾ ਮਾਲਾ ਫੇਰਦੇ ਰਹੋ, ਬਸ ਰਾਮ ਰਾਮ ਦੀ ਧੁਨ ਲਗਾ ਦਿੰਦੇ ਨੇ, ਜਿਵੇਂ ਵਾਜਾ ਵੱਜਦਾ ਹੈ, ਆਵਾਜ਼ ਬੜਾ ਮਿੱਠਾ ਲੱਗਦਾ ਹੈ ਬਸ, ਬਾਕੀ ਜਾਣਦੇ ਕੁਝ ਵੀ ਨਹੀਂ। ਰਾਮ ਕਿਸ ਨੂੰ ਕਿਹਾ ਜਾਂਦਾ, ਸ਼੍ਰੀ ਕ੍ਰਿਸ਼ਨ ਕਿਸ ਨੂੰ ਕਿਹਾ ਜਾਂਦਾ, ਕਦੋਂ ਆਂਦੇ ਕੁਝ ਨਹੀਂ ਜਾਣਦੇ। ਸ਼੍ਰੀ ਕ੍ਰਿਸ਼ਨ ਨੂੰ ਦੁਆਪਰ ਵਿੱਚ ਲੈ ਗਏ, ਕਿਸ ਨੇ ਸਿਖਾਇਆ? ਗੁਰੂਆਂ ਨੇ। ਸ਼੍ਰੀ ਕ੍ਰਿਸ਼ਨ ਦੁਆਪਰ ਵਿੱਚ ਆਇਆ ਤਾਂ ਦੁਆਪਰ ਤੋਂ ਬਾਅਦ ਤਾਂ ਕਲਯੁਗ ਆ ਗਿਆ, ਹੋਰ ਜ਼ਿਆਦਾ ਤਮੋ ਪ੍ਰਧਾਨ ਬਣ ਗਏ। ਬਾਪ ਕਹਿੰਦੇ ਨੇ ਮੈਂ ਸੰਗਮ ਤੇ ਆ ਕੇ ਤਮੋ ਪ੍ਰਧਾਨ ਨੂੰ ਸਤੋ ਪ੍ਰਧਾਨ ਬਣਾਉਂਦਾ ਹਾਂ। ਤੁਸੀਂ ਕਿੰਨੇ ਅੰਧ ਸ਼ਰਧਾਲੂ ਬਣ ਗਏ ਹੋ। ਬਾਪ ਸਮਝਾਉਂਦੇ ਨੇ ਜੋ ਕੰਡਿਆਂ ਤੋਂ ਫੁੱਲ ਬਣਨ ਵਾਲੇ ਹੋਣਗੇ ਝਟ ਸਮਝ ਜਾਣਗੇ, ਕਹਿਣਗੇ ਤਾਂ ਬਿਲਕੁਲ ਸੱਚ ਗੱਲ ਹੈ। ਕਈ ਕਈ ਲੋਕ ਚੰਗੀ ਤਰ੍ਹਾਂ ਸਮਝਦੇ ਨੇ।
ਤੁਹਾਨੂੰ ਕਹਿੰਦੇ ਨੇ ਤੁਸੀਂ ਬਹੁਤ ਚੰਗਾ ਸਮਝਾਉਂਦੇ ਹੋ। ਚੁਰਾਸੀ ਜਨਮਾਂ ਦੀ ਕਹਾਣੀ ਬਰੋਬਰ ਹੈ। ਗਿਆਨ ਸਾਗਰ ਇੱਕ ਬਾਪ ਹੈ ਜੋ ਆ ਕੇ ਤੁਹਾਨੂੰ ਪੂਰਾ ਗਿਆਨ ਦਿੰਦੇ ਨੇ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਸਤਿਗੁਰੂ ਬਾਪ ਦੀ ਯਾਦ ਨਾਲ ਬੁੱਧੀ ਨੂੰ ਸਤੋ ਪ੍ਰਧਾਨ ਬਣਾਉਣਾ ਹੈ, ਸੱਚਾ ਬਣਨਾ ਹੈ, ਆਸਤਿਕ ਬਣ ਕੇ ਆਸਤਿਕ ਬਣਾਉਣ ਦੀ ਸੇਵਾ ਕਰਨੀ ਹੈ। ਦੂਜਾ, ਹੁਣ ਵਾਨਪ੍ਰਸਥ ਅਵਸਥਾ ਹੈ, ਇਸ ਲਈ ਬੇਹੱਦ ਦਾ ਸੰਨਿਆਸੀ ਬਣ ਕੇ ਸਭ ਤੋਂ ਬੁੱਧੀ ਯੋਗ ਹਟਾ ਦੇਣਾ ਹੈ, ਪਾਵਨ ਬਣਨਾ ਹੈ, ਦੈਵੀ ਗੁਣ ਧਾਰਨ ਕਰਨੇ ਨੇ। ਵਰਦਾਨ ਹੈ, ਦੇ ਦੇ ਦੀ ਦੁਨੀਆ ਦੀ ਸਮ੍ਰਿਤੀ ਤੋਂ ਉੱਚਾ ਰਹਿਣ ਵਾਲੇ ਸਰਵ ਬੰਧਨਾਂ ਤੋਂ ਮੁਕਤ ਫਰਿਸ਼ਤਾ ਭਵ। ਦੇ ਦੇ ਦੀ ਦੁਨੀਆ ਦੀ ਸਮ੍ਰਿਤੀ ਤੋਂ ਉੱਚਾ ਰਹਿਣ ਵਾਲੇ ਸਰਵ ਬੰਧਨਾਂ ਤੋਂ ਮੁਕਤ ਫਰਿਸ਼ਤਾ ਭਵ। ਜਿਸ ਦਾ ਕੋਈ ਵੀ ਦੇਹ ਦੇਹਧਾਰੀਆਂ ਤੋਂ ਰਿਸ਼ਤਾ ਅਰਥਾਤ ਮਨ ਦਾ ਲਗਾਵ ਨਹੀਂ, ਉਹ ਫਰਿਸ਼ਤਾ ਹੈ। ਫਰਿਸ਼ਤਿਆਂ ਦੇ ਪੈਰ ਸਦਾ ਧਰਤੀ ਤੋਂ ਉੱਚੇ ਰਹਿੰਦੇ ਨੇ। ਧਰਤੀ ਤੋਂ ਉੱਚਾ ਅਰਥਾਤ ਦੇਹ ਭਾਨ ਦੀ ਸਮ੍ਰਿਤੀ ਤੋਂ ਉੱਚਾ। ਜੋ ਦੇਹ ਦੇਹ ਦੀ ਦੁਨੀਆ ਦੀ ਸਮ੍ਰਿਤੀ ਤੋਂ ਉੱਚਾ ਰਹਿੰਦੇ, ਉਹ ਸਰਵ ਬੰਧਨਾਂ ਤੋਂ ਮੁਕਤ ਫਰਿਸ਼ਤਾ ਬਣਦੇ ਨੇ। ਅਜਿਹੇ ਫਰਿਸ਼ਤੇ ਹੀ ਡਬਲ ਲਾਈਟ ਸਥਿਤੀ ਦਾ ਅਨੁਭਵ ਕਰਦੇ ਨੇ। ਸਲੋਗਨ ਹੈ, ਬਾਣੀ ਦੇ ਨਾਲ ਚਲਨ ਚਿਹਰੇ ਨਾਲ ਬਾਪ ਸਮਾਨ ਗੁਣ ਦਿਖਾਈ ਦੇਣ, ਉਦੋਂ ਪ੍ਰਤੱਖਤਾ ਹੋਵੇਗੀ। ਬਾਣੀ ਦੇ ਨਾਲ ਚਲਨ ਤੇ ਚਿਹਰੇ ਤੋਂ ਬਾਪ ਸਮਾਨ ਗੁਣ ਦਿਖਾਈ ਦੇਣ ਤਾਂ ਪ੍ਰਤੱਖਤਾ ਹੋਵੇਗੀ। ਓਮ ਸ਼ਾਂਤੀ।